ਹਾਏ ਹਾਏ ਦੀਦੀ, 11 ਵੱਜ ਗਏ। ਇੱਧਰ ਦੇਖੋ ਤੁਸੀਂ ਟਾਈਮ। ਮੈਂ ਤਾਂ ਕਾਹਦਾ YouTube channel ਬਣਾਇਆ, ਮੈਨੂੰ ਫੋਨ ਆਈ ਜਾਂਦੇ ਨੇ, ਮੈਸੇਜ ਆਈ ਜਾਂਦੇ ਨੇ। ਮੇਰੇ ਤਾਂ ਦੁੱਧ ਪਿਆ ਜਾ ਵਾਲੀ ਤੇ ਨੂੰ, ਕੱਪੜੇ ਮੇਰੇ ਉਹ ਬਾਹਰ ਪਏ ਨੇ, ਭਾਂਡੇ ਅੱਜ ਮੈਂ ਉਹ ਨਹੀਂ ਮਾਂਜੇ ਹੈਗੇ। ਹੁਣ ਤਾਂ ਸਪੋਰਟ ਕਰ ਦਿਓ, ਮੈਂ ਆਪਣਾ ਕੰਮ ਵੀ ਲੇਟ ਕਰ ਲਿਆ। ਹੁਣ ਦਾਦਾ ਜੀ ਆ ਗਏ ਬਾਣੀ, ਪਾਪਾ ਵੀ ਹੁਣੇ ਆਏ ਸੀਗੇ, ਤਾਂ ਵੀ ਸਾਡਾ ਕੰਮ ਥੋੜਾ ਲੇਟ ਹੋ ਗਿਆ, ਨਹੀਂ ਤਾਂ ਅਸੀਂ ਪਾਪਾ ਤੋਂ ਡਰਦੇ ਮਾਰੇ ਪਹਿਲਾਂ ਪੈ ਜਾਂਦੇ ਹੁੰਦੇ ਆ। ਆਜੋ ਬਾਣੀ, ਆਪਾਂ ਕੱਪੜੇ ਲਾਹੀਏ। ਮੇਰਾ ਤਾਂ ਨਹੀਂ ਆ। ਵੈਸੇ ਜਿਹੜੇ ਗਿੱਲੇ ਨੇ ਕੱਪੜੇ, ਉਹ ਤਾਂ ਮੈਂ ਬਾਹਰ ਹੀ ਛੱਡੂੰਗੀ। ਮੈਨੂੰ ਥੋੜਾ ਵਹਿਮ ਰਹਿੰਦਾ ਹੈ, ਮੈਂ ਬਾਣੀ ਦੇ ਕੱਪੜੇ ਨਾ ਅੰਦਰ ਲੈ ਕੇ ਜਾਂਦੀ ਹੁੰਦੀ ਆ। ਹੋਰ ਕੱਪੜੇ ਤਾਂ ਗਿੱਲੇ ਹੀ ਪਏ ਨੇ। ਬਾਣੀ ਬਾਣੀ ਤਾਂ ਲਾ ਲੈਣੀ ਮੰਮੀ, ਹੈ ਨਾ? ਅੱਜ ਤਾਂ ਦੀਦੀ ਮੈਨੂੰ 11 ਹੀ ਵੱਜ ਗਏ ਭਾਂਡੇ ਨੂੰ ਵੀ, 12 ਵੱਜਣੇ ਵਾਲੇ ਨੇ। ਅੱਜ ਤਾਂ ਕੰਮ ਬਹੁਤ ਲੇਟ ਹੋ ਗਿਆ। ਬਾਣੀ ਕੀ ਕਰਦੀ ਸੀ?
ਫੋਨ ਦੇਖਦੇ ਪਾਪਾ ਦਾ।
ਉਹ ਤਾਂ ਸੌਂ ਕੇ ਵੀ ਉੱਠ ਖੜੀ ਵੀ ਮੰਮੀ ਤਾਂ ਅੱਜ ਪੈਂਦੀ ਨਹੀਂ, ਅੱਜ ਨੂੰ YouTube ਤੇ ਇੰਨਾ ਚਾਅ ਆ।
ਸਾਰਾ ਕੰਮ ਲੇਟ ਕਰ ਲਿਆ ਅੱਜ ਤਾਂ।
ਹੋਰ ਮੈਂ ਤਾਂ ਕੱਪੜੇ ਵੀ ਹੁਣ ਲਾ ਕੇ ਆਈ ਹਾਂ ਦੀਦੀ ਬਾਹਰੋਂ। ਬਾਹਰ ਮੌਸਮ ਵੀ ਖਰਾਬ ਸੀ, ਮੈਂ ਕਿਹਾ ਚੱਲ ਕੱਪੜੇ ਲਾਹ ਲੈਂਦੀ ਹਾਂ, ਸਾਰੀ ਲਾ ਲਏ। ਪਹਿਲਾਂ ਮੈਂ ਬਾਣੀ ਦੀ ਲਾਈ ਸੀ ਇਕੱਲੇ। ਬਾਣੀ ਕੌਰ ਜੀ ਸੌਂ ਕੇ ਵੀ ਉੱਠ ਗਈ। ਇਹ ਮੰਮਾ ਮੰਮਾ ਕਰਦੀ ਫਿਰਦੀ ਆ ਵੀ ਨਾਲ ਹੋਵੇ ਮੰਮਾ ਮੇਰੀ।
ਮੰਮਾ ਅੱਜ ਬਿਜ਼ੀ ਆ।
ਮੰਮਾ ਬਹੁਤ ਬਿਜ਼ੀ ਆ, ਮੰਮਾ ਦਾ ਹੁੰਦਾ ਤਾਂ ਭਾਂਡੇ ਟਿਕਾਉਣੇ ਨਹੀਂ ਜਾਂ ਛਿਪਕਲੀ ਬਹੁਤ ਫਿਰਦੀ ਨੇ, ਮੈਨੂੰ ਤਾਂ ਇਹ ਹੁੰਦਾ ਰਾਤ ਨੂੰ ਭਾਂਡਿਆਂ 'ਚ ਨਾ ਆ ਜਾਵੇ ਤੇ ਮੈਨੂੰ ਤਾਂ ਡਰ ਲੱਗਦਾ ਹੁੰਦਾ।
ਹੁਣ ਬਾਲੀਆਂ ਛੋਟੀਆਂ ਛੋਟੀਆਂ ਨੇ। ਇੱਕ ਉਹ ਫਿਰਦੀ ਆ ਛਿਪਕਲੀ।
ਛੋਟੀਆਂ ਬਹੁਤ ਨੇ, ਫਿਰ ਭਾਂਡਿਆਂ 'ਚ ਆ ਜਾਂਦੇ ਨੇ, ਤਾਂ ਹੀ ਮੈਨੂੰ ਹੁੰਦਾ ਵੀ ਭਾਂਡੇ ਟਿਕਾ ਕੇ ਪਾਵਾਂ। ਕੰਮ ਆਪਣਾ ਹੋ ਗਿਆ ਹੈ। ਜਾਗ ਨੂੰ ਮੈਂ ਦੁੱਧ ਗਮਲੇ 'ਚ ਰੱਖਤਾ। ਬਾਣੀ ਕਿਉਂ ਰੋਂਦੀ ਹੈ ਦੀਦੀ? ਬਾਣੀ ਕੀ ਲੈਣਾ? ਇਹਨੂੰ ਫੋਨ ਮੰਗਦੀ ਆ।
ਫੋਨ ਲੈਣਾ ਫੋਨ।
ਸਾਨੂੰ ਤਾਂ ਬਾਣੀ ਨੂੰ ਵੀ ਇੱਕ ਨਵਾਂ ਫੋਨ ਲੈ ਕੇ ਦੇਣਾ ਪੈਣਾ, ਨਹੀਂ ਤਾਂ ਮੇਰੇ ਫੋਨ ਲਈ ਬੈਠੀ ਰਹਿੰਦੀ। ਚਲੋ ਦੇ ਦੋ ਦੀਦੀ, ਦੇ ਦੋ। ਮੈਂ ਕਹਿੰਦੀ ਤੈਅ ਲਾਈ ਦਿੰਨੀ ਆ ਹੁਣ, ਬਾਣੀ ਨੇ ਤਾਂ ਮੈਨੂੰ 1 ਵਜਾਉਣਾ ਹੀ ਆ ਪੈਣ ਲੱਗੇ, ਹੁਣ ਮੈਂ ਵੀ ਫ੍ਰੀ ਸੀਗੀ।
11:30 ਹੋਏ ਪਏ ਨੇ ਉਦਾਂ ਵੀ ਹੁਣ ਪੂਰੇ।
ਫਿਰ ਉਹਨੇ ਵੀ ਦੀਦੀ ਹੁਣ 1 ਵਜੇ ਤੱਕ ਤਾਂ ਪੈਣਾ ਹੀ ਆ। ਬਾਕੀ ਕੱਪੜੇ ਮੈਂ ਲੌਬੀ 'ਚ ਪਾਤੇ, ਇਹਦੇ ਗਿੱਲੇ ਪਏ ਸੀਗੇ ਬਾਣੀ ਦੇ ਵੀ ਕੱਪੜੇ ਕਾਫੀ ਜ਼ਿਆਦਾ। ਇਹਦੇ ਛੋਟੇ ਛੋਟੇ ਕੱਪੜੇ ਬਹੁਤ ਹੁੰਦੇ ਨੇ ਤੈਅ ਮਾਰਨ ਵਾਲੇ। ਕਰਦੀ ਬਹੁਤ ਆ ਦੀਦੀ ਇਹ, ਦਿਨ 'ਚ ਕਿੰਨੇ ਤਾਂ ਚੇਂਜ ਕਰਦੀ ਹੈ, ਨਹਾਈ ਜਾਂਦੀ ਆ। ਗਰਮੀ ਵੀ ਬਹੁਤ ਆ। ਦੀਦੀ ਮੈਂ ਤਾਂ ਪਹਿਲੀ ਵੀਡੀਓ ਨਾਲ ਹੀ ਇੰਨਾ ਕੰਮ ਲੇਟ ਕਰ ਲਿਆ ਤੇ ਬਾਕੀ ਹੁਣ ਮੈਨੂੰ ਆਪਣਾ ਰੂਟੀਨ ਵੀ ਚੇਂਜ ਕਰਨਾ ਪੈਣਾ। ਮੈਂ ਅੱਜ ਪਹਿਲੀ ਵੀਡੀਓ ਪਾਈ, ਪਹਿਲੀ ਵੀਡੀਓ 'ਚ ਆਪਣਾ ਕੰਮ ਲੇਟ ਕਰ ਲਿਆ। ਟਾਈਮ ਦੇਖੋ 11:30 ਹੋ ਗਈ ਆ ਤੇ ਵੈਸੇ ਵੀ ਕੁਛ ਆਏ ਸੀਗਾ ਵੀ ਪਹਿਲੀ ਵਾਰ ਸੀਗਾ, ਮੈਂ ਸਭ ਨੂੰ ਨਾਲ ਦੀ ਨਾਲ ਸੈਂਡ ਕਰੀ ਗਈ ਤੇ ਮੈਨੂੰ ਚਾਅ ਵੀ ਸੀਗਾ ਮੇਰੇ ਕਿੰਨੇ ਸਬਸਕ੍ਰਾਈਬ ਹੋ ਗਏ, ਪਰ ਮੈਨੂੰ ਥੋੜ੍ਹਾ ਹੁਣ ਧਿਆਨ ਦੇਣਾ ਪਊਗਾ, ਐਵੇਂ ਤਾਂ ਫਿਰ ਮੇਰਾ ਘਰ ਦਾ ਕੰਮ ਵੀ ਰੂਟੀਨ ਵੀ ਖਰਾਬ ਹੁੰਦੀ ਆ। ਤੇ ਆਪਣੀ ਫੈਮਿਲੀ ਨੂੰ ਜ਼ਰੂਰ ਟਾਈਮ ਦਊਂਗੀ, ਕਿਉਂਕਿ YouTube ਵੀ ਮੇਰੀ ਹੁਣ ਇੱਕ ਫੈਮਿਲੀ ਬਣ ਗਈ ਤੇ ਮੈਨੂੰ ਟਾਈਮ ਕੱਢਣਾ ਪਿਆ ਕਰੂਗਾ। ਹੁਣ ਕੱਲ੍ਹ ਤੋਂ ਮੈਂ ਆਪਣਾ ਰੂਟੀਨ ਨਾਲ ਕੰਮ ਕਰੂੰਗੀ।
ਦੋਨੋਂ ਚੀਜ਼ਾਂ ਨਾਲ ਨਾਲ ਹੁਣ ਮੈਨੇਜ ਕਰਨੀਆਂ ਪੈਣੀਆਂ ਨੇ।
ਮੈਨੇਜ ਮੈਨੂੰ ਤਾਂ ਇੱਕ ਤੀਜੀ ਬਾਣੀ ਵੀ ਨਾਲ ਮੈਨੇਜ ਕਰਨੀ ਪੈਣੀ ਹੈ, ਜੋ ਸਭ ਤੋਂ ਔਖੀ ਹੈ, ਤੁਸੀਂ ਦੇਖੋਗੇ।
ਉਹਦਾ 3 ਦਿਨਾਂ ਤੱਕ ਸਕੂਲ ਖੁੱਲ ਜਾਣਾ, ਫਿਰ ਹੋਰ ਕੰਮ।
ਫੇਰ ਸਾਰਾ ਕੁਝ ਠੀਕ ਹੋ ਜਾਊ। ਪਰ ਪਤਾ ਨਹੀਂ ਕਿਉਂ ਹੱਥ 'ਚ ਜਿਹੜੀ ਚੀਜ਼ ਆ ਜਾਵੇ ਉਹ ਚੱਕ ਕੇ ਸਿੱਟ ਦਿੰਦੀ। ਹੁਣ ਤੁਸੀਂ ਦੇਖੀ ਗਿਆ ਵੀ ਫੋਨ ਪਹਿਲਾਂ ਕਿਵੇਂ ਸਿੱਟਤਾ ਉਹਨੇ ਮੇਰਾ, ਤੇ ਮੈਂ ਥੱਪੜ ਨਹੀਂ ਮਾਰਦੀ, ਮੈਨੂੰ ਇਹ ਸੀ ਵੀ ਸਟੋਰ 'ਚ ਬੰਦ ਕਰ ਦੇਵਾਂ, ਡਰ ਜਵੇ, ਪਰ ਇਹ ਕਿੱਥੇ ਡਰਦੀ ਆ। ਚਲੋ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਨੈਕਸਟ ਵੀਡੀਓ ਕਿਵੇਂ ਪਾਵਾਂ, ਜੇ ਤੁਹਾਨੂੰ ਪਸੰਦ ਆਈ ਤਾਂ। ਠੀਕ ਹੈ ਜੀ, ਤੁਹਾਨੂੰ ਹੁਣ ਕੱਲ੍ਹ ਮਿਲਦੇ ਆ। ਮੈਂ ਤਾਂ ਵੈਸੇ ਵੀਡੀਓ ਪਾਉਣੀ ਸੀਗੀ ਕੱਲ੍ਹ ਨੂੰ, ਪਰ ਮੈਂ ਅੱਜ ਹੀ ਦੇਖੋ ਇੰਨਾ ਕੁਝ ਹੋ ਗਿਆ, ਮੈਂ ਕਿਹਾ ਤੁਹਾਨੂੰ ਨਾਲ ਦੀ ਨਾਲ ਦੱਸਾਂ ਮੈਂ ਆਪਣਾ। ਚਲੋ ਠੀਕ ਹੈ ਜੀ, ਗੁੱਡ ਨਾਈਟ ਜੀ, ਕੱਲ੍ਹ ਮਿਲਦੇ ਹਾਂ ਜੀ। ਓਕੇ, ਸਤਿ ਸ਼੍ਰੀ ਅਕਾਲ।